ਅੰਮ੍ਰਿਤਸਰ ਦੇ ਹਲਕਾ ਅਟਾਰੀ ਤੋਂ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਪ੍ਰਾਪਤ ਹੋਈ। ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਹਲਕਾ ਅਟਾਰੀ ਦੇ ਪਿੰਡ ਧੌਲ ਕਲਾਂ ਸੰਮਤੀ ਮੈਂਬਰ ਰਾਣਾ ਅਤੇ ਸੰਮਤੀ ਮੈਂਬਰ ਦਲਬੀਰ ਸਿੰਘ ਵਡਾਲਾ ਨੇ ਚੋਣ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈ ਸੀਟ। ਉੱਥੇ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਅਤੇ ਵਰਕਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਪਿੰਡ ਧੌਲ ਕਲਾਂ ਦੇ ਸਰਪੰਚ ਧਰਮਿੰਦਰ ਸਿੰਘ ਸ਼ਾਹ, ਪਿੰਡ ਗੌਸਾਬਾਦ ਤੋਂ ਬਲਾਕ ਪ੍ਰਧਾਨ ਹਰਦੇਵ ਸਿੰਘ, ਸਰਪੰਚ ਜਗਰੂਪ ਸਿੰਘ ਨੇ ਸੰਮਤੀ ਮੈਂਬਰਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਤੋਂ ਪਹਿਲਾਂ ਮੈਂ ਤਾਂ ਆਪਣੀ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮੇਰੇ ਵੀਰ ਭਰਾ, ਮੇਰਾ ਭਰਾ ਧਰਮਿੰਦਰ ਤੇ ਆਪਣਾ ਬਿੱਟਾ ਸਰਪੰਚ ਤੇ ਮੇਰਾ ਵੀਰ ਜਗਰੂਪ ਸਿੰਘ ਸਰਪੰਚ ਤੇ ਵੀਰ ਮੇਰਾ ਪ੍ਰਭ ਸਰਪੰਚ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੰਨੀ ਸਖਤ ਮਿਹਨਤ ਨਾਲ ਕਰਕੇ ਮੇਰੇ ਤੇ ਮੈਨੂੰ ਅੱਜ ਆਹ ਦਿਨ ਜਿਹੜਾ ਹੈ ਖੁਸ਼ੀ ਦਾ ਦਿਨ ਵਿਖਾਇਆ। ਬਹੁਤ ਬਹੁਤ ਮੈਂ ਸਾਰੇ ਭਰਾਵਾਂ ਦਾ ਹੀ ਧੰਨਵਾਦ ਕਰਦਾ ਹਾਂ ਤੇ ਆਪਣਾ ਜਸਵਿੰਦਰ ਸਿੰਘ ਜੀ ਰਮਦਾਸ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਹਲਕੇ ਵਿੱਚ ਇੰਨਾ ਵਿਕਾਸ ਕਰਾਇਆ ਤੇ ਉਹਦਾ ਅੱਜ ਨਤੀਜਾ ਤੁਹਾਡੇ ਸਾਹਮਣੇ ਸਾਨੂੰ ਮਿਲਿਆ, ਨਤੀਜਾ ਸਾਨੂੰ ਸਾਹਮਣੇ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ?
ਅੱਜ ਮਹਾਰਾਜ ਦੀ ਕਿਰਪਾ ਨਾਲ ਕਨਾਲ ਦਾ ਆਮ ਆਦਮੀ ਪਾਰਟੀ ਦੀ ਝੋਲੀ ਜਿੱਤ ਹਾਸਲ ਕਰਕੇ ਝੋਲੀ 'ਚ ਸੀਟ ਪਾਈ ਆ ਤੇ ਸਾਰੇ ਵਰਕਰਾਂ 'ਚ ਜਿੰਨੇ ਸਰਪੰਚ ਹੀ ਨਾਲ ਮੋਹਤਬਰ ਬੰਦੇ ਜਿੰਨੇ ਨਾਲ ਤੁਰੇ, ਸਾਰਿਆਂ ਦਾ ਦਿਲੋਂ ਧੰਨਵਾਦ, ਪਿੰਡ ਵਾਲਿਆਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਆ ਤੇ ਮਹਾਰਾਜ ਨੇ ਇੱਜ਼ਤ ਬਖਸ਼ੀ ਆ।
ਮੁਕਾਬਲਾ ਸੀ?
ਮੁਕਾਬਲਾ ਤੁਹਾਨੂੰ ਪਤਾ ਹੀ, ਮੁਕਾਬਲਾ ਸਾਡਾ ਤੇ ਫਿਰ ਵੱਡੇ ਬੰਦਿਆਂ ਨਾਲ ਹੀ ਤੇ ਬੜੀ ਵਧੀਆ ਮਹਾਰਾਜ ਨੇ ਜਿੱਤ ਹਾਸਲ ਕੀਤੀ ਹੈ।
ਕਿਹੜੇ ਕੰਮਾਂ ਨੂੰ ਲੈ ਕੇ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਜੀ?
ਉਹ ਪਿੰਡ ਵਾਲੇ ਦੱਸਣਗੇ, ਹੁਣ ਜੇ ਅਸੀਂ ਆਪਣੇ ਮੂੰਹੋਂ ਦੱਸੀਏ ਤੇ ਫਿਰ ਨਾ ਗੱਲ ਬਣਦੀ।
ਕੰਮ ਹੋਰ ਕਰਨਗੇ ਫਿਰ ਕਰੋਗਾ?
ਬਿਲਕੁਲ ਜੀ, ਸਾਰੇ ਹੋਣਗੇ।
2027 ਦੀ?
2027 ਦਾ ਨੀਂਹ ਪੱਥਰ ਰੱਖਿਆ ਗਿਆ ਵਾ ਤੇ ਅੱਛਾ। ਇਹ ਅੱਜ ਤੋਂ ਰੱਖਿਆ ਗਿਆ ਵਾ। ਕਾਂਗਰਸੀ ਆਪੇ ਤੇ ਕਹਿੰਦੇ ਸੀ ਕਿ ਇਸੇ ਇਲੈਕਸ਼ਨ ਤੋਂ ਰੱਖਿਆ, ਇਹਨਾਂ ਦਾ ਰੱਖਿਆ ਗਿਆ ਹੁਣ।
ਵੋਟਰਾਂ ਨੂੰ ਕੀ ਅਪੀਲ ਕਰਨਾ?
ਵੋਟਰਾਂ ਨੂੰ ਇਹੋ ਕਹਿੰਦੇ ਆ ਕਿ ਸਾਰੇ ਤਨੋਂ ਮਨੋਂ ਹੋ ਕੇ ਨਾਲ ਤੁਰਨ ਸਾਰੇ, ਜਿੱਦਾਂ ਪਹਿਲਾਂ ਆਪਾਂ ਇਲੈਕਸ਼ਨ ਜਿਤਾਈ ਸੀ, ਹੁਣ 27 'ਚ ਫੇਰ ਜਿਤਾਵਾਂਗੇ, ਤਗੜੇ ਹੋ ਕੇ ਸਰਕਾਰ ਫੇਰ ਬਣਾਵਾਂਗੇ। ਆ ਗਏ 10 ਮਿੰਟਾਂ ਤੱਕ ਪਿੰਡ।
ਮੈਂ ਬਲਾਕ ਪ੍ਰਧਾਨ ਜ਼ੋਨ ਗੌਸਾਬਾਦ, ਇਹ ਜਿਹੜੇ ਦੋ ਸੰਮਤੀ ਮੈਂਬਰ ਨੇ ਸਾਡੇ ਬਣੇ ਨੇ ਇਸ ਬਲਾਕ ਦੇ ਵਿੱਚੋਂ, ਰਾਣਾ ਜੀ ਤੇ ਦਲਬੀਰ ਸਿੰਘ ਵਡਾਲਾ।
ਅੱਗੇ ਕਰੋ, ਅੱਗੇ, ਅੱਗੇ ਕਰੋ।
ਇਹ ਦੋ ਟਿਕਟਾਂ ਜਿਹੜੀਆਂ ਇੱਧਰ ਸਾਨੂੰ ਐਮਐਲਏ ਸਾਹਿਬ ਨੇ ਦਿੱਤੀਆਂ ਸੀ, ਇਹ ਦੋਵੇਂ ਹੀ ਅਸੀਂ ਸੀਟਾਂ ਜ਼ੋਨ ਗੌਸਾਬਾਦ ਤੇ ਧੌਲ ਕਲਾਂ ਤੋਂ ਵੱਡੀ ਲੀਡ ਦੇ ਨਾਲ ਜਿਤਾ ਕੇ ਸਰਦਾਰ ਏਡੀਸੀ ਸਾਹਿਬ ਰਮਦਾਸ ਜੀ ਦੇ ਝੋਲੀ ਵਿੱਚ ਅਸੀਂ ਪਾਈਆਂ ਨੇ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਜਿਹੜਾ ਇਹ ਸਾਡਾ ਇਹ ਜਿਹੜਾ ਅੱਜ ਦੀ ਜੋ ਇਲੈਕਸ਼ਨ ਸੀ, ਇਹ ਇੱਕ ਸੈਮੀ ਫਾਈਨਲ ਸੀ ਤੇ ਜਿਹੜਾ 27 ਦੇ ਵਿੱਚ ਜਿਹੜਾ ਫਾਈਨਲ ਹੋ ਜਾ ਰਿਹਾ, ਇਸੇ ਹੀ ਤਰੀਕੇ ਦੇ ਨਾਲ ਉਹ ਚੜ੍ਹਦੀ ਕਲਾ ਦੇ ਵਿੱਚ ਸਾਡੇ ਇਹ ਜਿਹੜੇ ਦੋ ਮੈਂਬਰ ਬਣੇ ਨੇ, ਸੰਮਤੀ ਮੈਂਬਰ ਆ, ਇਹ ਵੀ ਹੁਣ ਸਾਡੇ ਜਿਹੜੇ ਪੰਚਾਇਤਾਂ ਦੇ ਨਾਲ ਪੂਰੀ ਸਪੋਰਟ ਕਰਕੇ ਅਸੀਂ ਅਗਾੜੀ ਚੱਲਾਂਗੇ ਤੇ ਪੂਰਾ ਵਿਕਾਸ ਕਰਾਂਗੇ ਤੇ 27 ਦੇ ਵਿੱਚ ਅਸੀਂ ਇਹ ਤੋਂ ਵੀ ਜ਼ੋਰ ਸ਼ੋਰ ਦੇ ਨਾਲ ਆਵਾਂਗੇ।
ਹਾਂਜੀ, ਪਹਿਲੇ ਨੰਬਰ ਤੇ ਮੈਂ ਮੁਬਾਰਕਬਾਦ ਦੇਣਾ ਚਾਹਾਂ ਐਮਐਲਏ ਸਾਹਿਬ ਨੂੰ, ਬਹੁਤ ਸਰਪੰਚ ਸਾਹਿਬ ਨੂੰ, ਸਾਡੇ ਰਾਣਾ ਜੀ ਨੂੰ ਬਹੁਤ ਬਹੁਤ ਵਧਾਈਆਂ ਹੋਣ, ਜਿਹੜਾ ਕਿ ਆਪਾਂ ਇੱਥੋਂ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਪਾਈ ਆ। ਤੇ ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਸਪੋਰਟਰਾਂ ਦਾ ਵੀ ਜਿਨ੍ਹਾਂ ਨੇ ਸਾਡੇ ਤਨੋਂ ਮਨੋਂ ਸਾਨੂੰ ਜਿਤਾ ਕੇ ਤੇ ਤੋਰਿਆ ਵਾ ਜੀ।